ਹਾਂਜੀ ਦੋਸਤੋ, ਦੇਖੋ, ਕਰੋ ਵਿਆਹ ਦੇ ਇੰਜੋਏ, ਵਿਆਹ ਦੇਖੋ।
ਆ ਕੋਈ ਨਹੀਂ, ਰੈਡੀ ਕਰ ਦੂੰਗਾ।
ਚਲੋ ਜੱਗ, ਇਹ ਤੋਂ ਬਾਅਦ ਹਲਦੀ ਦਾ ਪ੍ਰੋਗਰਾਮ, ਇਹ ਤੋਂ ਬਾਅਦ ਹਲਦੀ।
ਹੂੰ ਹਾਂ, ਇੱਧਰ ਝਾਕ ਕੇ ਬੇਟਾ, ਮਾਰ ਕੇ।
ਝਾਕ ਕੇ, ਝਾਕ ਕੇ।
ਇੱਧਰ ਝਾਕ ਕੇ ਪੈ ਵੀ।
ਹੁਣ ਇਸ ਤੇ ਰਹਿ ਗਏ ਕਿ ਆ ਗਏ ਸਾਰੇ?
ਇੱਧਰ ਝਾਕ ਕੇ ਫੋਟੋ ਕਰਾਓ ਬੇਟਾ, ਸਾਰੇ ਤਿੰਨੇ ਤਿੰਨੇ ਫੋਟੋ ਝਾਕ ਕੇ ਕਰੋ ਇੱਧਰ।
ਇੱਧਰ ਯਾਰ ਦੋਸਤ ਬੈਠੇ ਆ ਖਾਣ ਪੀਣ ਵਾਲੇ। ਕੀ ਹਾਲ ਆ ਬਾਈ? ਇੱਧਰ ਪ੍ਰੋਗਰਾਮ ਦਿਖਾਉਣਾ ਹਲਦੀ ਦਾ।
ਵਧੀਆ, ਇਹਦੇ ਲਾਈਟ ਨਾਲ ਬਹੁਤ ਫਰਕ ਪੈ ਜਾਂਦਾ।
ਕਿਉਂ ਆ ਗਏ ਓਏ? ਮੈਂ ਥੋੜੀ ਵੀਡੀਓ ਬਣਾ ਕੇ ਪਾ ਦਈਏ ਜੀ।
ਹੂੰ ਹੂੰ ਪਾਓ ਜੀ, ਪਾਓ।
ਅੱਛਾ, ਵਧੀਆ ਪ੍ਰੋਗਰਾਮ ਆ ਯਾਰ, ਸ਼ੌਂਕ ਦਾ ਪ੍ਰੋਗਰਾਮ ਕਰਿਆ ਅਗਲੇ ਨੇ। ਉਧਰ ਹਲਦੀ ਦਾ ਪ੍ਰੋਗਰਾਮ ਚੱਲੀ ਜਾਂਦਾ ਹੈ, ਨਾਨਕਾ ਮੇਲ ਆ ਗਿਆ, ਰਿਸ਼ਤੇਦਾਰ ਆ ਗਏ ਸਾਰੇ, ਘਰ ਜਗਮਗਮਾਉਂਦਾ ਪੂਰਾ। ਦੇਖੋ, ਖੇਤਾਂ 'ਚ ਘਰ ਹੈ, ਨਜ਼ਾਰੇ ਵਾਲਾ ਕੰਮ ਹੈ। ਉਹ ਦੇਖੋ, ਇਹ ਆ ਮੁੰਡੇ ਦਾ, ਕੁੜੀ ਦਾ ਦਾਦਾ। ਇਹ ਭਾਈ ਮਿੱਠੂ ਸਿੰਘ ਦਾ ਦਾਦਾ ਕੁੜੀ ਦਾ। ਹੋਰ ਹਾਂ ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ ਜੀ? ਹੋ ਠੀਕ ਠਾਕ ਹੋ?
ਹਾਂ, ਵਧੀਆ। ਹੋਰ ਮਾਸੀ ਜੀ, ਸਤਿ ਸ਼੍ਰੀ ਅਕਾਲ।
ਚਲੋ ਹੁਣ ਲੇਟ ਹੋਵਾਂਗੇ, ਆਪਾਂ ਵੀ ਚੱਲਦੇ ਹਾਂ ਘਰ ਨੂੰ। ਬਸ ਵੀਹ ਪੰਦਰਾਂ ਵੀਹ ਮਿੰਟਾਂ ਦਾ ਕੰਮ ਹੈ, ਹੁਣ ਕਿੰਨਾ ਕੰਮ ਹੈ ਇਹ। ਸੰਦੀਪ ਵਰਗੇ ਨੂੰ ਮਿਲਦੀ ਹੈ।
ਦੇਖੋ ਚੱਲਿਆ ਨਾਨਕਾ ਪਰਿਵਾਰ ਸਾਰਾ, ਰਿਸ਼ਤੇਦਾਰ ਚਾਹ ਪਾਣੀ ਪੀਣ, ਚਾਹ ਪਾਣੀ ਪੀਣ ਦੇ ਰਿਸ਼ਤੇਦਾਰਾਂ ਨੂੰ। ਇਹ ਤੋਂ ਬਾਅਦ ਚੱਲੂ ਕੰਮ ਤਾਂ, ਇਹ ਤੋਂ ਬਾਅਦ ਜਾਗੋ ਦਾ ਪ੍ਰੋਗਰਾਮ ਹੀ ਆ। ਟਾਈਮ ਬਹੁਤ ਹੋ ਗਿਆ। ਰੋਜ਼ ਹੀ ਵਿਆਹਾਂ ਦਾ ਕੰਮ ਚੱਲੀ ਜਾਂਦਾ, ਰੋਜ਼ ਵਿਆਹਾਂ 'ਚ ਹੀ ਹੁੰਦੇ ਆ। ਕਿਸੇ ਵਿਆਹ ਦੀ ਬਣਾ ਲੈਂਦੇ ਆ ਵੀਡੀਓ, ਕਿਸੇ ਨਹੀਂ ਬਣਾਉਂਦੇ ਹੈਂ। ਚਲੋ ਠੀਕ ਹੈ ਬਾਈ, ਓਕੇ।